ਸਾਂਸਦ ਗੁਰਜੀਤ ਸਿੰਘ ਔਜਲਾ ਵੱਲੋਂ ਪੱਤਰਕਾਰ ਵਾਰਤਾ ਦੌਰਾਨ ਪੰਜਾਬ ਸਰਕਾਰ ਤੇ ਨਿਸ਼ਾਨਾ ਸਾਧਦਿਆਂ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਸਵਾਲ ਚੁੱਕੇ ਗਏ। ਨਾਲ ਹੀ ਉਹਨਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਾਸੋਂ ਅਮਰੀਕਾ ਤੋਂ ਡਿਪੋਰਟ ਕੀਤੇ ਜਾ ਰਹੇ ਨੌਜਵਾਨਾਂ ਨੂੰ ਵਾਪਸ ਲਿਆਉਣ ਲਈ ਆਪਣਾ ਚਾਰਟਰਡ ਜਹਾਜ਼ ਭੇਜਣ ਦੀ ਵੀ ਮੰਗ ਕੀਤੀ ਹੈ।
ਅੱਜ ਦਾ ਜਿਹੜਾ ਪ੍ਰੈਸ ਦਾ ਮੁੱਖ ਕਾਰਨ ਹੈ, ਉਹਦੇ ਵਿੱਚ ਮੈਂ ਆਪ ਜੀ ਦਾ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ ਕਿ ਕੱਲ੍ਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਆਪਣੀ ਚਿੰਤਾ ਜਤਾਈ, ਜਿਹੜਾ ਫਲਾਈਟ ਦੇ ਵਿੱਚ ਸਾਡੇ ਪ੍ਰਵਾਸੀ ਅ, ਪ੍ਰਵਾਸ ਦੇ ਵਿੱਚੋਂ ਜਿਹੜੇ ਸਾਡੇ ਇਲੀਗਲ ਤੌਰ ਤੇ ਬੱਚੇ ਕ੍ਰਾਸ ਕਰਕੇ ਉੱਥੇ ਅਮਰੀਕਾ ਗਏ ਸੀ, ਉਹਨਾਂ ਦੀ ਚਿੰਤਾ ਜ਼ਾਹਰ ਕੀਤੀ। ਉਹਦੇ ਬੜੇ ਤਰ੍ਹਾਂ ਦੇ ਸਵਾਲ ਖੜ੍ਹੇ ਕੀਤੇ। ਪਹਿਲੀ ਗੱਲ ਇਹ ਹੈ ਕਿ ਅ, ਇਹ ਜੋ ਕੁਝ ਵੀ ਹੋ ਰਿਹਾ, ਇਹਦੀ ਅਸੀਂ ਅ, ਜਦੋਂ ਪਾਰਲੀਮੈਂਟ ਸੀ ਉਦੋਂ ਅਸੀਂ ਸਿੰਬੋਲਿਕ ਤੌਰ ਤੇ ਸਾਡੀ ਪਾਰਟੀ ਵੱਲੋਂ, ਸਾਡੇ ਮਾਨਯੋਗ ਲੀਡਰ ਜਿਹੜੇ ਹਾਊਸ ਦੇ ਲੀਡਰ ਹੈ ਰਾਹੁਲ ਗਾਂਧੀ ਜੀ ਵੱਲੋਂ ਅਸੀਂ ਇੱਕ ਐਜੀਟੇਸ਼ਨ ਵੀ ਮਾਰਕ ਕੀਤਾ, ਇੱਕ ਸਿੰਬੋਲਿਕ ਐਜੀਟੇਸ਼ਨ ਵੀ ਕੀਤਾ ਸੀ ਹੱਥਾਂ ਨੂੰ ਹੱਥ ਕੜੀਆਂ ਲਾ ਕੇ, ਤਾਂ ਕਿ ਦੇਸ਼ ਨੂੰ ਪਤਾ ਲੱਗ ਸਕੇ ਕਿ ਸਾਡੇ ਬੱਚੇ ਕਿਸ ਪੋਜੀਸ਼ਨ ਜਾ ਰਹੇ ਆ, ਕਿਉਂਕਿ ਅਸੀਂ ਜਿੱਥੇ ਇੱਕ ਅ, ਅ, ਵੱਡੀ ਇਕਨੋਮੀ ਦੀ ਸ਼ਕਤੀ ਬਣਨ ਜਾ ਰਹੇ ਹਾਂ ਪੰਜ ਟ੍ਰਿਲੀਅਨ ਦੀ, ਪਰ ਅੱਜ ਦੇ ਹਾਲਾਤ ਕੀ ਨੇ ਸਾਡੇ। ਸੋ ਪਹਿਲੀ ਗੱਲ ਤੇ ਇਹ ਹੈ ਕਿ ਉਸ ਤੋਂ ਬਾਅਦ ਉਸ ਸਮੇਂ ਚੋਣ ਹੋ ਰਹੀ ਸੀ ਦਿੱਲੀ ਦੇ ਵਿੱਚ। ਅਸੀਂ ਸਮਝਦੇ ਹਾਂ ਕਿ ਦੋਵੇਂ ਹੀ ਉੱਥੇ ਬਿਜ਼ੀ ਨੇ, ਚੋਣ ਤੋਂ ਬਾਅਦ ਇਹਨਾਂ ਦਾ ਧਿਆਨ ਹੋਏਗਾ। ਉਦੋਂ ਇਲੈਕਸ਼ਨ ਦਾ ਦਿਨ ਸੀ ਜਿੱਦਣ ਇਹਨਾਂ ਨੇ ਜਹਾਜ਼ ਜਿਹੜਾ ਸੀ ਅੰਮ੍ਰਿਤਸਰ ਉਤਾਰਿਆ, ਦਿੱਲੀ ਨਹੀਂ ਉਤਾਰਿਆ। ਉਹਦੇ ਜਦ ਕਿ ਜ਼ਿਆਦਾਤਰ ਗੁਜਰਾਤੀ ਸਾਡੇ ਨਾਗਰਿਕ ਸਨ ਸਾਡੇ ਦੇਸ਼ ਦੇ, ਗੁਜਰਾਤ ਤੋਂ, ਪੰਜਾਬ ਤੋਂ, ਯੂਪੀ ਤੋਂ, ਹਰਿਆਣੇ ਤੋਂ, ਸਾਰੇ ਅਲੱਗ-ਅਲੱਗ ਅ, ਜਗ੍ਹਾ ਤੋਂ ਸੀ। ਉਹ ਅਸੀਂ ਇਲੈਕਸ਼ਨ ਦਾ ਚੋਣ ਦਾ ਕਾਰਨ ਸਮਝਿਆ ਕਿ ਸ਼ਾਇਦ ਉਹਦੇ ਕਰਕੇ ਨਹੀਂ ਆ ਰਿਹਾ। ਪਰ ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਜਿਸ ਤਰੀਕੇ ਨਾਲ ਗੱਲ ਕਰ ਰਹੇ ਨੇ, ਇਹਨਾਂ ਦਾ ਫਰਜ਼ ਬਣਦਾ ਸੀ ਇੰਨੇ ਦਿਨਾਂ ਦੇ ਵਿੱਚ ਪ੍ਰਾਈਮ ਮਿਨਿਸਟਰ ਤੋਂ ਜਾਂ ਹੋਮ ਮਿਨਿਸਟਰ ਤੋਂ ਕਿਸੇ ਤੋਂ ਟਾਈਮ ਲੈਂਦੇ ਕਿ ਆਹ ਸਾਡੇ ਮਸਲੇ ਨੇ, ਇਹਨਾਂ ਨੂੰ ਤੁਸੀਂ ਐਡਰੈਸ ਕਰੋ। ਇਹ ਕੋਈ ਤਰੀਕਾ ਨਹੀਂ ਗਾ ਕਿ ਤੁਸੀਂ ਜਿਸ ਤਰੀਕੇ ਦੇ ਨਾਲ ਅ, ਇਹਨਾਂ ਨੂੰ ਅ, ਲੈ ਕੇ ਆ ਰਹੇ ਜੇ। ਪ੍ਰਾਈਮ ਮਿਨਿਸਟਰ ਉੱਥੇ ਗੱਲ ਕਰਨ, ਪ੍ਰਾਈਮ ਮਿਨਿਸਟਰ ਹੁਣ ਗਏ ਵੀ ਸੀ ਉੱਥੇ ਯੂ ਐਸ ਏ ਦੇ ਵਿੱਚ, ਪਰ ਕਿਸੇ ਨੇ ਉਹ ਗੱਲ ਦੇ ਉੱਤੇ ਤਵੱਜੋ ਨਹੀਂ ਦਿੱਤੀ। ਅੱਜ ਜਦੋਂ ਆਉਣ ਵਾਲੇ ਆ, ਫਿਰ ਪ੍ਰੈਸ ਕਾਨਫਰੰਸ ਹੋ ਗਈ ਕਿ ਅਸੀਂ ਪੰਜਾਬੀਆਂ ਨੂੰ ਬਦਨਾਮ ਕੀਤਾ ਜਾ ਰਿਹਾ, ਪੰਜਾਬ ਬਦਨਾਮ ਹੋ ਗਿਆ। ਪਹਿਲੀ ਗੱਲ ਤੇ ਇਹ ਹੈ ਕਿ ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਪਹਿਲਾਂ ਹੀ ਬਦਨਾਮ ਕੀਤਾ ਗਿਆ ਹੈ ਗੁੰਡਾਗਰਦੀ ਨੂੰ ਲੈ ਕੇ, ਲਾਅ ਐਂਡ ਆਰਡਰ ਨੂੰ ਲੈ ਕੇ, ਡਰੱਗਸ ਨੂੰ ਲੈ ਕੇ। ਜਿਹੜੇ ਵਾਅਦੇ ਕਰਕੇ ਤੁਸੀਂ ਆਏ ਸੋ, ਉਹ ਕਿਤੇ ਵੀ ਅ, ਦਿਖਦੇ ਨਹੀਂਗੇ ਧਰਤੀ ਦੇ ਉੱਤੇ। ਪੰਜਾਬ ਪਹਿਲਾਂ ਹੀ ਬਦਨਾਮ ਹੈ, ਕਿਉਂਕਿ ਪੰਜਾਬ ਦਾ ਮਾਡਲ ਲੈ ਕੇ ਤੁਸੀਂ ਦਿੱਲੀ ਗਏ ਤੇ ਦਿੱਲੀ ਦਾ ਮਾਡਲ ਜਿਹੜਾ ਇਸ ਕਰਕੇ ਲੋਕਾਂ ਨੇ ਐਕਸੈਪਟ ਨਹੀਂ ਕੀਤਾ ਕਿ ਜੇ ਪੰਜਾਬ 'ਚ ਇਹ ਹਾਲਾਤ ਹੋ ਗਏ ਆ, ਉਹਨਾਂ ਨੇ ਦੁਬਾਰਾ ਤੁਹਾਨੂੰ ਸਵੀਕਾਰ ਨਹੀਂ ਕੀਤਾ। ਇਹ ਆਪਾਂ ਨੂੰ ਸਮਝਣਾ ਚਾਹੀਦਾ ਕਿ ਜਿਹੜੇ ਬੱਚੇ ਜਾ- ਗਏ ਨੇ, ਪ੍ਰਵਾਸ ਹੋਇਆ ਕਿਉਂ ਆ, ਇਲੀਗਲ ਤੌਰ ਤੇ ਕਿਉਂ ਜਾਣਾ ਪਿਆ। ਦੇਖੋ, ਬੇਰੁਜ਼ਗਾਰੀ ਬਹੁਤ ਵੱਡੀ ਸਮੱਸਿਆ ਹੈ। ਸਾਨੂੰ ਇਹਨਾਂ ਮੁਸੀਬਤਾਂ ਨੂੰ ਪ੍ਰੈਸ ਕਾਨਫਰੰਸ ਕਰਕੇ, ਆਪਸ ਦੇ ਵਿੱਚ ਲੜਾਈ ਝਗੜੇ ਕਰਕੇ, ਠੀਕ ਹੈ, ਆਪਣਾ ਜਿਹੜਾ ਅ, ਵਿਰੋਧ ਆ ਉਹ ਦਰਜ ਕਰਾਓ, ਪਰ ਉਸ ਤੋਂ ਬਾਅਦ ਤੁਸੀਂ ਆਪਣੀ ਜਿਹੜੀ ਗੱਲ ਹੈ ਉਹ ਸਹੀ ਦਿਸ਼ਾ ਦੇ ਵੱਲ ਵੀ ਲੈ ਕੇ ਜਾਣੀ ਚਾਹੀਦੀ। ਇਹਨਾਂ ਤੋਂ ਸਿੱਖਣ ਦੀ ਵੀ ਲੋੜ ਹੈ।